ਤਸਵੀਰਾਂ ਤੁਹਾਨੂੰ ਹੜ੍ਹ ਪੀੜਤ ਖੇਤਰ ਦੀਆਂ ਸਾਂਝੀਆਂ ਕਰ ਰਹੇ ਹਾਂ। ਬੇਸ਼ੱਕ ਪਾਣੀ ਜਿਹੜਾ ਘਟ ਚੁੱਕਿਆ ਹੈ, ਪਾਣੀ ਘਰਾਂ ਦੇ ਵਿੱਚੋਂ ਬਾਹਰ ਨਿਕਲ ਚੁੱਕਿਆ ਹੈ, ਫਸਲਾਂ ਬਰਬਾਦ ਹੋ ਚੁੱਕੀਆਂ ਨੇ। ਘਰ ਵੀ ਦੇਖ ਸਕਦੇ ਹੋ ਕਿਸ ਤਰ੍ਹਾਂ ਘਰਾਂ ਦੇ ਵਿੱਚ ਖੱਡੇ ਟੋਏ ਬਣ ਚੁੱਕੇ ਨੇ। ਘਰਾਂ ਦੇ ਹਾਲਾਤ ਜਿਹੜੇ ਬੇਕਦਰੀ ਵਾਲੇ ਜਾਪ ਰਹੇ ਨੇ, ਬੇਕਦਰੇ ਜਿਹੜੇ ਜਾਪ ਰਹੇ ਨੇ। ਤੂੜੀਆਂ ਦੇਖ ਸਕਦੇ ਹੋ ਕਿੱਦਾਂ ਖਰਾਬ ਹੋ ਚੁੱਕੀਆਂ ਨੇ, ਘਰ ਦੀਆਂ ਨੀਹਾਂ ਵੀ ਬੈਠ ਚੁੱਕੀਆਂ ਨੇ। ਘਰ ਦੇ ਵਿੱਚ ਜਿਹੜੀਆਂ ਕੋਈ ਪੁਰਾਣੇ ਕਮਰੇ ਸੀ ਜਾਂ ਕੋਈ ਨਵੇਂ ਕਮਰੇ ਵੀ ਕਿਸੇ ਨੇ ਵੀਰ ਨੇ ਬਣਾਏ ਸੀ ਸਾਰੀ ਮਿਹਨਤ ਕਰਕੇ, ਉਹਨਾਂ ਦੀਆਂ ਜਿਹੜੀਆਂ ਨੀਹਾਂ ਬੈਠ ਕੇ ਜਿਹੜਾ ਉਹਨਾਂ ਦੇ ਵਿੱਚ ਜਿਹੜਾ ਸੀਮਿੰਟ ਨਿਕਲ ਚੁੱਕਿਆ, ਸਿਰਫ ਤੇ ਸਿਰਫ ਜਿਹੜੀਆਂ ਇੱਟਾਂ ਹੀ ਖੜੀਆਂ ਬਾਕੀ ਨੇ। ਸੋ ਤਸਵੀਰਾਂ ਜਿਹੜੀਆਂ ਇੱਕ ਹੈਰਾਨੀਜਨਕ ਦਿਖਾਵਾਂਗਾ ਤੁਹਾਨੂੰ। ਬਹੁਤ ਦਿਨ ਜਿਹੜਾ ਲਗਾਤਾਰ ਇੱਥੇ 15 ਤੋਂ 20 ਦਿਨ ਜਿਹੜਾ ਪਾਣੀ ਚੱਲਿਆ ਹੈ ਤੇ 5 ਦਿਨ ਪਹਿਲਾਂ ਜਿਹੜਾ ਪਾਣੀ ਨੀਹਾਂ ਤੱਕ ਪਹੁੰਚਿਆ ਸੀਗਾ। ਤਕਰੀਬਨ ਅੱਜ 25 ਦਿਨ ਹੋ ਚੱਲੇ ਨੇ, ਅੱਜ 25ਵੀਂ ਦਿਨ ਜਿਹੜਾ ਪਾਣੀ ਘਟਿਆ ਹੈ। ਛੱਤਾਂ ਵੱਲ ਜ਼ਰੂਰ ਨਜ਼ਰ ਮਰਾ ਦਿਓ ਕਿ ਜਿਹੜਾ ਥੱਲੇ ਦਾ ਪਾਣੀ ਸੀਗਾ ਸੀਗਾ, ਪਰ ਉੱਪਰ ਜਿਹੜੀ ਨਮੀ ਇਕੱਠੀ ਹੁੰਦੀ ਗਈ, ਜਦੋਂ ਨਮੀ ਦੇ ਨਾਲ ਛੱਤਾਂ ਦੇ ਉੱਪਰ ਦੇਖੋ ਕਿੱਦਾਂ ਉੱਲੀ ਜਮ੍ਹਾਂ ਹੋ ਗਈ ਏ। ਜੇਕਰ ਗੱਲ ਕੀਤੀ ਜਾਵੇ ਤਾਂ ਸਮਾਨ ਜੋੜਿਆ ਗਿਆ ਸੀ, ਕਿਉਂਕਿ ਉਹ ਟਾਈਮ ਹੀ ਨਹੀਂ ਮਿਲਿਆ ਕਿ ਜੇਕਰ ਸਮਾਨ ਘਰਾਂ ਦੇ ਵਿੱਚੋਂ ਬਾਹਰ ਕੱਢਿਆ ਜਾਵੇ, ਤਾਂ ਉਹ ਟਾਈਮ ਅਜਿਹਾ ਸੀਗਾ ਕਿ ਲੋਕਾਂ ਨੇ ਘਰਾਂ ਦੇ ਉੱਪਰ ਹੀ ਥੋੜ੍ਹਾ ਜਿਹਾ ਜਿੱਦਾਂ ਸਮਾਨ ਜੋੜਨਾ ਸ਼ੁਰੂ ਕਰ ਦਿੱਤਾ, ਕਿਉਂਕਿ ਬਾਹਰ ਕੱਢਣਾ ਸਮਾਨ ਬੜਾ ਮੁਨਾਫ ਸੀਗਾ। ਸੋ ਸਮਾਨ ਜ਼ਰੂਰ ਜੋੜਿਆ ਗਿਆ, ਪਰ ਸਮਾਨ ਨੂੰ ਜੰਗਾਲ ਲੱਗਣਾ ਸ਼ੁਰੂ ਹੋ ਚੁੱਕਿਆ ਹੈ, ਉੱਲੀ ਲੱਗਣੀ ਸ਼ੁਰੂ ਹੋ ਚੁੱਕੀ ਹੈ, ਸਮਾਨ ਲਗਭਗ ਸਾਰਾ ਖਰਾਬ ਹੋ ਚੁੱਕਿਆ ਹੈ। ਜੇਕਰ ਕੋਈ ਰਸਦ ਘਰ ਦੇ ਵਿੱਚ ਪਈ ਸੀ, ਜਿਸ ਵਿਅਕਤੀ ਨੇ ਰਸਦ ਇਕੱਠੀ ਕੀਤੀ ਉਹ ਨਾਲ ਲੈ ਗਿਆ ਖਾਣ ਨੂੰ, ਜੇ ਨਹੀਂ ਲੈ ਜਾ ਸਕਿਆ ਤਾਂ ਉਹ ਬੇਸ਼ੱਕ ਸਾਰੀ ਦੀ ਸਾਰੀ ਖਰਾਬ ਹੋ ਚੁੱਕੀ ਹੈ, ਸਾਰੀ ਰਸਦ ਉਸੇ ਤਰ੍ਹਾਂ ਉਸੇ ਧਰੀ ਦੀ ਧਰੀ ਰਹਿ ਗਈ। ਸੋ ਤਸਵੀਰਾਂ ਜ਼ਰੂਰ ਦਿਖਾ ਦਿਓ, ਦੇਖ ਸਕਦੇ ਹੋ ਛੱਤ ਤੱਕ ਵੀ ਜਿਹੜਾ ਇਸ ਦਾ ਪ੍ਰਭਾਵ ਪਿਆ, ਬਾਲਿਆਂ ਤੱਕ, ਜਿਹੜੇ ਲੱਕੜ ਦੇ ਬਾਲੇ ਹੈਗੇ ਨੇ ਉਹਨਾਂ ਨੂੰ ਉੱਲੀ ਲੱਗਣੀ ਸ਼ੁਰੂ ਹੋ ਗਈ ਜਿਹੜੀ ਨਮੀ ਦੇ ਨਾਲ, ਕਿਉਂਕਿ ਬਾਰਿਸ਼ਾਂ ਪੈਂਦੀਆਂ ਰਹੀਆਂ ਨੇ, ਛੱਤਾਂ ਚੋਂਦੀਆਂ ਰਹੀਆਂ ਨੇ। ਛੱਤਾਂ ਨੂੰ ਜਿਹੜੀ ਕਹਿ ਸਕਦੇ ਹਾਂ ਕਿ ਮਜ਼ਬੂਤੀ ਉਹ ਕਾਇਮ ਨਹੀਂ ਰਹੀ, ਛੱਤਾਂ ਜਿਹੜੀਆਂ ਕਮਜ਼ੋਰ ਹੋ ਚੁੱਕੀਆਂ ਨੇ। ਸੋ ਹਾਲਾਤ ਦੇਖੇ ਨੇ, ਸਮਾਨ ਉਸੇ ਤਰ੍ਹਾਂ ਹੀ ਸਾਰਾ ਉੱਚਾ ਕੀਤਾ ਗਿਆ, ਪਰ ਸਮਾਨ ਲਗਭਗ ਸਾਰਾ ਖਰਾਬ ਦਾ ਖਰਾਬ ਹੀ ਹੈਗਾ ਕਿ ਘਰ ਬਣਾਉਣ ਲੱਗਿਆ ਸਾਰੀ ਜ਼ਿੰਦਗੀ ਲੱਗ ਜਾਂਦੀ ਏ ਤੇ ਅਜਿਹੀਆਂ ਆਫਤਾਂ ਆਉਂਦੀਆਂ ਨੇ, ਚਾਹੇ ਉਹ ਇਨਸਾਨ ਦੀਆਂ ਬਣਾਈਆਂ ਹੋਣ ਆਫਤਾਂ, ਚਾਹੇ ਕੁਦਰਤ ਦੀਆਂ ਆਫਤਾਂ ਬਣਾਈਆਂ ਹੋਣ, ਤੇ ਉਹ ਮਿੰਟਾਂ ਸਕਿੰਟਾਂ ਦੇ ਵਿੱਚ ਸਾਰਾ ਦਾ ਸਾਰਾ ਜਿਹੜਾ ਸੁਪਨਿਆਂ ਦਾ ਘਰ ਹੁੰਦਾ ਹੈ, ਜੋ ਇਨਸਾਨ ਸਾਰੀ ਜ਼ਿੰਦਗੀ ਮਿਹਨਤ ਕਰਕੇ ਜਿਹੜਾ ਬੜੀ ਆਪਣੀ ਕਮਾਈ ਦੇ ਨਾਲ ਆਪਣਾ ਇੱਕ ਚੰਗਾ ਘਰ ਬਣਾਉਂਦਾ, ਖੁਸ਼ੀਆਂ ਦਾ ਘਰ ਬਣਾਉਂਦਾ ਕਹਿ ਸਕਦੇ ਹਾਂ, ਉਹ ਸਾਰਾ ਮਿੰਟਾਂ ਸਕਿੰਟਾਂ ਦੇ ਵਿੱਚ ਤਹਿਸ ਨਹਿਸ ਹੋ ਜਾਂਦਾ, ਸਾਰਾ ਤਬਾਹ ਹੋ ਜਾਂਦਾ ਹੈ, ਜਿਸ ਤਰ੍ਹਾਂ ਅੱਜ ਹਾਲਾਤ ਬਣੇ ਨੇ। ਸੋ ਲੋਕਾਂ ਨੂੰ ਜਿਹੜਾ ਕਹਿ ਸਕਦੇ ਹਾਂ ਕਿ ਇਹਨਾਂ ਨੂੰ ਦੁਬਾਰਾ ਜ਼ਿੰਦਗੀ ਤੇ ਖੜ੍ਹੇ ਹੋਣ ਲਈ ਤਕਰੀਬਨ 10 ਤੋਂ 15 ਸਾਲ ਲੱਗ ਸਕਦੇ ਨੇ। ਇਹ ਮੇਰਾ ਘਰ ਸੀਗਾ ਜਿਹੜਾ ਮੈਂ ਖੁਦ ਅੱਜ ਪਹਿਲੇ ਦਿਨ ਤੁਹਾਨੂੰ ਤਸਵੀਰ ਸਾਂਝੀ ਕੀਤੀ। ਬਹੁਤ ਸਾਰੇ ਅਜਿਹੇ ਘਰ ਵੀ ਤੁਹਾਡੇ ਨਾਲ ਸਾਂਝੇ ਕੀਤੇ ਨੇ ਜੋ ਹਾਲਾਤ ਗੰਭੀਰ ਸੀਗੇ। ਹੋਰ ਵੀ ਹਾਲਾਤ ਤੁਹਾਡੇ ਨਾਲ ਸਾਂਝੇ ਕਰਾਂਗੇ। ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀਏ ਵੀਡੀਓ, ਚਲਦੀ ਚਲਦੀ ਵੀਡੀਓ ਸ਼ੇਅਰ ਕਰਨਾ, ਆਪਣੇ ਕਮੈਂਟ ਦੇਣਾ, ਆਪਣਾ ਲਾਈਕ ਜ਼ਰੂਰ ਦੇਣਾ ਤਾਂ ਕਿ ਸਾਨੂੰ ਹੌਸਲਾ ਅਫਜ਼ਾਈ ਮਿਲਦੀ ਰਹੇ, ਅਸੀਂ ਹੋਰ ਵੀ ਲੋਕਾਂ ਦੇ ਜਿਹੜੇ।